ਇਹ ਵਾਲੇ ਹੜ੍ਹ ਦੋ ਹਜ਼ਾਰ ਪੱਚੀ ਦੇ ਇਹ ਸਿਰਫ ਇੱਕ Trailer ਸੀ, ਪਿਕਚਰ ਹਲੇ ਬਾਕੀ ਆ।
ਪੱਚੀ ਸੁਣੋ, ਮੈਂ ਦੱਸ ਰਿਹਾ ਬਾਈ ਜੀ, ਮੈਂ ਦੱਸ ਰਿਹਾ ਛੱਬੀ, ਸਤਾਈ, ਅਠਾਈ ਕੋਈ ਵੱਡਾ ਹੜ੍ਹ ਆਣਾ, ਇਹ ਚੀਜ਼ ਦਾ ਧਿਆਨ ਰੱਖਿਓ।
ਇਹੋ ਜਿਹਾ ਅੱਗੇ ਹੋਰ ਕੀ ਖਤਰਨਾਕ ਹੋਊ? ਹੜ੍ਹ ਰੋਕੇ ਜਾ ਸਕਦੇ ਸੀ?
ਮੈਂ ਇਸ ਚੀਜ਼ ਨੂੰ, ਹਾਂ, ਦੁਨੀਆ ਦੇ ਅੰਦਰ ਕੋਈ ਚੀਜ਼ ਹੈ ਜਿਹਨੂੰ ਨਹੀਂ ਰੋਕ ਸਕਦੇ। ਹੁਣ ਭਾਜੀ ਇੰਨਾ ਹੜ੍ਹ ਆਇਆ, ਇਹ ਸਾਰਾ ਪਾਣੀ ਵੇਸਟ ਗਿਆ। ਆਪਾਂ ਨੇ ਕੀ ਕੀ ਕੀਤਾ? ਸਾਰਾ ਪਾਣੀ ਪਾਕਿਸਤਾਨ ਨੂੰ ਛੱਡਤਾ, ਆਪਣਾ ਨੁਕਸਾਨ ਕੀਤਾ ਪਲੱਸ ਉਹਨਾਂ ਦਾ ਵੀ ਕਰਤਾ। ਜਦ ਕਿ ਉੱਥੇ ਵੀ ਇਨਸਾਨ ਵਸਦੇ ਨੇ, ਉਹ ਵੀ ਰੱਬ ਦੀ ਬਣਾਈ ਮਖਲੂਕ ਹੈ।
ਹੂੰ
ਲਹਿੰਦਾ ਪੰਜਾਬ ਵੀ ਸਾਡਾ ਹੈ, ਚੜ੍ਹਦਾ ਪੰਜਾਬ ਵੀ ਸਾਡਾ ਹੈ, ਦੋਨੋਂ ਸਾਡੇ ਨੇ। ਹੁਣ ਤੁਸੀਂ ਦੇਖਿਆ ਹਿਮਾਚਲ ਪ੍ਰਦੇਸ਼ ਦੇ ਅੰਦਰ ਬੱਦਲ ਫਟਿਆ, ਉਹ ਕੀ ਕਿਹਦਾ ਨੁਕਸਾਨ ਹੋਇਆ? ਉਹਨਾਂ ਦਾ ਨੁਕਸਾਨ ਹੈ ਜਿਹੜੇ ਆਲਰੇਡੀ ਉਹ ਪਾਣੀ ਦੇ ਰਸਤੇ ਦੇ ਅੰਦਰ ਬੈਠੇ ਤੇ ਕਿਨਾਰੇ ਤੇ, ਉਹ ਜਿਹੜੇ ਪੁਰਾਣੇ ਮਕਾਨ ਤੇ ਜਿਹੜੇ ਜਿਨ੍ਹਾਂ ਦੇ ਕੋਈ ਵੀਹ ਸਾਲ, ਕੋਈ ਪੰਜਾਹ ਸਾਲ, ਕੋਈ ਸੌ ਸਾਲ, ਜਿਹਨਾਂ ਦੇ ਜੱਦੀ ਮਕਾਨ ਨੇ ਪੁਰਾਣੇ, ਉਹਨਾਂ ਨੂੰ ਬੋਰਾ ਵੀ ਇੰਨਾ ਵੀ ਫਰਕ ਨਹੀਂ ਪਿਆ।
ਹੂੰ ਜਿਹੜੇ ਕਿਨਾਰਿਆਂ ਤੇ ਜਿਨ੍ਹਾਂ ਦੇ ਘਰ ਸੀ, ਹੋਟਲ ਸੀ। ਹੂੰ
ਜਗ੍ਹਾ ਤੇ ਆਪਣਾ ਪ੍ਰੋਬਲਮ
ਮਲਿਕ ਸਾਹਿਬ, ਆਪਾਂ ਕਹਿ ਸਕਦੇ ਹਾਂ ਵੀ ਡਿਵੈਲਪਮੈਂਟ ਦੇ ਨਾਮ ਤੇ, ਜਿਹਦਾ ਕਹਿੰਦੇ ਨਾ ਵਿਕਾਸ, ਵਿਕਾਸ ਦੇ ਨਾਮ ਤੇ ਵਿਨਾਸ਼ ਹੋ ਰਿਹਾ, ਕਹਿ ਸਕਦੇ ਹਾਂ?
ਵਿਕਾਸ, ਹਾਂਜੀ ਹਾਂਜੀ, ਇਹ ਵਿਕਾਸ ਨਹੀਂ, ਇਹਨੂੰ ਵਿਨਾਸ਼ ਕਹਿ ਸਕਦੇ ਹਾਂ। ਅਗਰ ਹਿਮਾਚਲ ਨੂੰ ਕੋਈ ਪ੍ਰੋਬਲਮ ਹੋਏਗੀ ਜਾਂ ਕੋਈ ਜ਼ਿਆਦਾ ਪਾਣੀ ਆ, ਸਭ ਤੋਂ ਪਹਿਲਾ ਟਾਰਗੇਟ ਪੰਜਾਬ ਹੈ। ਬੱਦਲ ਫਟਿਆ, ਝੀਲ ਨੂੰ ਪਾਣੀ ਗਿਆ, ਝੀਲ ਤੋਂ ਫਿਰ ਪਾਣੀ ਸਾਰੀ ਜਗ੍ਹਾ, ਉਸ ਤੋਂ ਬਾਅਦ ਕਿੰਨਾ ਤਕੜਾ ਹੜ੍ਹ ਲੈ ਗਿਆ। ਅੱਜ ਵੀ ਜਿਹੜੇ ਬੰਦੇ ਪੱਥਰਾਂ ਦੇ ਥੱਲੇ ਦੱਬ ਗਏ ਤਾਂ ਉਹ ਕੱਢੇ ਨਹੀਂ ਗਏ।
ਸੈਲੀਬ੍ਰਿਟੀ ਦਾ ਚੱਕਰ ਦਾ ਦੱਸੋ, ਤੁਸੀਂ ਕੀ ਆਬਜ਼ਰਵ ਕੀਤਾ ਉਹਦੇ?
ਮੈਂ ਸੈਲੀਬ੍ਰਿਟੀ ਦੀ ਗੱਲ ਕਹੂੰ, ਮੈਂ ਦੇਖੋ, ਮੈਂ ਇਹ ਨਹੀਂ ਕਹੂੰਗਾ ਕਿ ਸਾਰੇ ਪੰਜਾਂ ਉਂਗਲੀ ਇੱਕ ਬਰਾਬਰ ਨਹੀਂ ਹੈ, ਪਰ ਤਕਰੀਬਨ ਤਕਰੀਬਨ ਜਿਹੜੇ ਤਕਰੀਬਨ ਨਾ ਤੁਸੀਂ ਆਪ ਦੇਖ ਲਓ, ਘੱਟ ਤੋਂ ਘੱਟ ਵੀ ਵੀਹ ਤੋਂ ਪੱਚੀ ਵੀਡੀਓ ਇਹੋ ਜਿਹੇ ਵਾਇਰਲ ਹੋਏ ਜਿਹੜੇ ਖੁਦ ਪਿੰਡ ਵਾਲੇ ਕਹਿ ਰਹੇ ਨੇ ਇਹ ਕੁਛ ਨਹੀਂ ਕਰ ਰਹੇ, ਇਹ ਸਿਰਫ ਫੋਟੋ ਖਿਚਾ ਰਹੇ ਨੇ ਜਾਂ ਗੇੜਾ ਮਾਰ ਰਹੇ ਨੇ। ਆਪਾਂ ਅੱਜ ਕੀ ਕਰਦੇ, ਵੀਹ ਰੁਪਏ ਦੀ ਪਾਣੀ ਦੀ ਬੋਤਲ ਲੈ ਲਈ, ਚਿਪਸ ਕੁਰਕੁਰੇ ਲੈ ਲਏ, ਹਿਲ ਸਟੇਸ਼ਨ ਜਾ ਰਹੇ, ਉੱਥੇ ਜਾ ਕੇ ਬੋਤਲ ਸੱਟਤੀ ਪਾਣੀ ਦੀ, ਚਿਪਸ ਦਾ ਪੈਕਟ।
ਆਪਾਂ ਸੋਚ ਲੈਂਦੇ ਹਾਂ ਵੀ ਮੇਰੇ ਕਿਤੇ ਮੇਰੇ ਸੱਟਣ ਨਾਲ ਕਿਹੜਾ ਕੁਛ।
ਜਦ ਕਿ ਹਜ਼ਾਰ ਸਾਲ ਇਹ ਪੋਲਿਊਸ਼ਨ, ਹਜ਼ਾਰ ਸਾਲ ਵਾਸਤੇ ਇਹ ਨਾ ਤੇ ਇਹ ਸੜੇਗੀ, ਨਾ ਪੋਲੀਥੀਨ ਖਤਮ ਹੋਏਗੀ, ਨਾ ਉਹ ਬੋਤਲ ਖਤਮ ਹੋਏਗੀ। ਆਪਾਂ ਹੀ ਸੱਟੀ ਜਾ ਰਹੇ ਹਾਂ। ਭਾਜੀ ਸੋਚੋ ਤੁਸੀਂ, ਸਾਰੀ ਆਪਣੇ ਸਾਰੀ ਦੁਨੀਆ ਨੂੰ ਪ੍ਰਿਥਵੀ ਤੋਂ ਜਦੋਂ ਆਕਸੀਜਨ ਮਿਲਦੀ ਹੈ, ਜਾਂ ਤਾਂ ਪੇੜ ਤੋਂ ਮਿਲਦੀ ਹੈ, ਪਹਾੜਾਂ ਤੋਂ ਮਿਲਦੀ ਹੈ। ਜਦੋਂ ਆਪਾਂ ਪਹਾੜ ਦੇ ਉੱਪਰ ਬਲੋਕੇਜ ਮਾਰ ਦਾਂਗੇ ਤਾਂ ਆਕਸੀਜਨ ਕਿੱਥੋਂ ਲੈਵਾਂਗੇ?
ਬਈ ਇਹ ਦੱਸੋ, ਇਸ ਵਾਰ ਜਿਹੜੇ ਹੜ੍ਹ ਆਏ ਨੇ ਉਹ ਮੈਨ ਮੇਡ ਨੇ ਜਾਂ ਕੁਦਰਤੀ ਨੇ?
ਦੇਖੋ, ਤਕਰੀਬਨ ਦੇਖਿਆ ਜਾਵੇ ਜਿਸ ਹਿਸਾਬ ਨਾਲ ਸਾਰੀ ਨਹਿਰਾਂ ਬੰਦ ਕਰਤੀ, ਜਿਵੇਂ ਸਰਹੰਦ ਫੀਡਰ ਬੰਦ ਕਰਤੀ, ਭਾਖੜਾ ਮੇਨ ਲਾਈਨ ਦਾ ਪਾਣੀ ਘਟਾਤਾ, ਰਾਜ ਰਾਜਗੜ੍ਹ ਕੈਨਾਲ ਬੰਦ ਕਰਤੀ, ਬਹੁਤ ਸੀ ਨਹਿਰਾਂ ਜਿੱਥੇ ਇਹਨਾਂ ਨੇ ਪੰਜਾਬ ਦੇ ਅੰਦਰ ਬੰਦ ਕੀਤੀਆਂ ਨੇ। ਤੇ ਜਦ ਕਿ ਅਗਰ ਚਾਹੁੰਦੇ ਤਾਂ ਉਹਨਾਂ ਦੇ ਅੰਦਰ ਪਾਣੀ ਛੱਡ ਕੇ ਪਾਣੀ ਥੋੜਾ ਬਹੁਤ ਡਾਊਨ ਹੋ ਸਕਦਾ।
ਕਿ ਹੁਣ ਤਾਂ ਜਣਾ ਖਣਾ ਐਨਜੀਓ ਬਣਾ ਲੈਂਦਾ ਹੈ। ਕਈ ਬੰਦੇ ਨਾ ਇਹ ਸੋਚਦੇ ਨੇ ਕਿ ਜਿਹੜੇ ਇਹ ਸੰਸਥਾਵਾਂ ਬਣੀਆਂ ਹੋਈਆਂ ਨੇ, ਐਨਜੀਓ ਬਣੇ ਨੇ, ਇਹਨਾਂ ਨੂੰ ਪਤਾ ਨਹੀਂ ਕਿੰਨਾ ਲੱਖਾਂ ਰੁਪਇਆ ਆਉਂਦਾ ਹੋਵੇਗਾ। ਹੁਣ ਇਹ ਕੋਈ ਟਰੱਕ ਦੇ ਕੇ ਜਾ ਰਿਹਾ, ਕੋਈ ਇਹਨਾਂ ਨੂੰ ਕਿਸ਼ਤੀ ਦੇ ਕੇ ਜਾ ਰਿਹਾ, ਕੋਈ ਕੈਮਰੇ ਦੇ ਰਿਹਾ, ਕੋਈ ਫਲਾਣਾ ਦੇ ਰਿਹਾ, ਕੋਈ ਇੰਨਾ ਦੇ ਰਿਹਾ। ਪਰ ਉਹਨੂੰ ਇਹ ਨਹੀਂ ਪਤਾ ਹੈ ਕਿ ਜਿਹੜਾ ਬੰਦਾ ਸੇਵਾ ਭਾਵ ਨਾਲ ਕੰਮ ਕਰਦਾ, ਉਹਦੇ ਲਈ ਇਹ ਸਾਰਾ ਸਮਾਨ ਮਿੱਟੀ ਹੈ। ਹੁਣ ਆਪਣੇ ਕੰਮ ਨੂੰ ਲੋਕਾਂ ਨੇ ਬਿਜ਼ਨਸ ਬਣਾ ਲਿਆ, ਇਹਨੂੰ ਬਿਜ਼ਨਸ ਵੱਲ ਦੇਖਦੇ ਨੇ ਕਿ ਮੈਂ ਅਗਰ ਇਹਨੂੰ ਟਾਈਮ ਦਿੱਤਾ ਇੱਕ ਮਹੀਨਾ ਆਪਣੇ ਐਨਜੀਓ ਨੂੰ, ਤਾਂ ਉਹ ਪਹਿਲੇ ਸਭ ਤੋਂ ਪਹਿਲਾਂ ਆਪਣੀ ਇਨਕਮ ਭਾਲਦਾ ਹੈ ਕਿ ਵੀ ਮੈਨੂੰ ਇਨਕਮ ਕਿੰਨੀ ਹੋਏਗੀ, ਡੋਨੇਸ਼ਨ ਕਿੰਨਾ ਆਏਗਾ।
ਹੂੰ
ਤੁਸੀਂ ਆਪ ਦੇ ਬਾਰੇ ਨਾ ਸੋਚੋ ਕਿ ਮੈਂ ਕੁਝ ਬੈਨੀਫਿਟ ਲੈ ਲਾਂ, ਤੁਸੀਂ ਆਉਣ ਵਾਲੀ ਜਨਰੇਸ਼ਨ ਲਈ ਕੰਮ ਕਰੋ
ਵੀ ਉਹਨਾਂ ਨੂੰ ਆਪਾਂ ਸੇਵ ਕਰ ਸਕੀਏ।
ਤਾਂ ਕਿ ਆਪਾਂ ਉਹਨਾਂ ਨੂੰ ਸੇਵ ਕਰ ਸਕੀਏ, ਆਪਣੇ ਲਈ ਕਰਾਂ। ਹੁਣ ਮਾਂ ਪਿਓ ਦੀ ਜ਼ਿੰਮੇਵਾਰੀ ਕੀ ਹੁੰਦੀ ਹੈ? ਉਹ ਆਪਣੇ ਲਈ ਕਮਾਉਂਦੇ ਆ, ਉਹ ਆਪਣੀ ਔਲਾਦ ਲਈ ਕਮਾਉਂਦਾ ਹੈ, ਆਪਣੀ ਪੀੜ੍ਹੀ ਲਈ ਕਮਾਉਂਦਾ ਹੈ। ਅਗਰ ਕੋਈ ਸੋਹਣਾ ਘਰ ਬਣਾਇਆ, ਕੋਈ ਜ਼ਮੀਨ ਜਾਇਦਾਦ ਲਿੱਤੀ, ਕੋਈ ਸੋਹਣੀ ਗੱਡੀ ਲਿੱਤੀ ਨਾ, ਤਾਂ ਉਹ ਆਪਣੀ ਆਉਣ ਵਾਲੀ ਜਨਰੇਸ਼ਨ ਲਈ ਲੈ ਕੇ ਜਾਂਦਾ ਉਹ ਬੰਦਾ। ਤੇ ਸਰਕਾਰ ਨੂੰ ਵੀ ਇਹ ਕੰਮ ਕਰਨਾ ਚਾਹੀਦਾ। ਸਰਕਾਰ ਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਯਾਰ ਇਹ ਮੈਂ ਅਗਰ ਕੰਮ ਕਰਤਾ ਜੇ ਸ਼ਾਇਦ ਅਗਲੇ ਪੰਜ ਸਾਲ ਬਾਅਦ ਮੇਰੀ ਸਰਕਾਰ ਨਾ ਹੋਵੇ। ਕੁਝ ਆਪਣੇ ਪੰਜਾਬ ਦੇ ਅੰਦਰ ਸ਼ਰਾਰਤੀ ਅਨਸਰ ਇਹੋ ਜਿਹੇ ਰਹਿੰਦੇ ਨੇ ਜਿਨ੍ਹਾਂ ਨੇ ਰੀਅਲ ਦੇ ਅੰਦਰ ਜਿਹੜਾ ਰਾਸ਼ਨ ਅੰਦਰ ਪਹੁੰਚਣਾ ਨਹੀਂ, ਉੱਥੇ ਪਹੁੰਚਣ ਨਹੀਂ ਦਿੱਤਾ, ਪਹਿਲੇ ਲੁੱਟ ਖੋਹ ਕਰਨੀ ਸ਼ੁਰੂ ਕਰ ਦਿੱਤੀ।
ਵਜ੍ਹਾ ਬਈ
ਜਿਵੇਂ ਹੁਣ ਕਿਸੇ ਨੂੰ ਮਹੀਨੇ ਦਾ ਰਾਸ਼ਨ ਚਾਹੀਦਾ ਹੈ, ਰਾਸ਼ਨ ਆ ਗਿਆ ਘੱਟ ਤੋਂ ਘੱਟ ਦਸ ਦਸ ਸਾਲ ਦਾ ਇੰਨਾ ਰਾਸ਼ਨ ਆਇਆ, ਸੌ ਸੌ ਟਰਾਲੀਆਂ ਲਾਈਨ 'ਚ ਲੱਗੀਆਂ ਨੇ ਜਿਹੜੀ ਜਿਨ੍ਹਾਂ ਦਾ ਰਾਸ਼ਨ ਨਹੀਂ ਉਤਰ ਰਿਹਾ। ਅੱਜ ਵੀ ਮੇਰੇ ਕੋਲ ਕੋਲ ਹੈ, ਅੱਜ ਵੀ ਲਗਾਤਾਰ ਕੋਲ ਆ ਰਹੀਆਂ, ਭਾਜੀ ਕਿੱਥੇ ਰਾਸ਼ਨ ਲੈ ਕੇ ਜਾਈਏ। ਅੰਧ ਵਿਸ਼ਵਾਸ ਨੇ ਸਾਡੇ ਦੇਸ਼ ਨੂੰ ਖਾ ਲਿਆ, ਰਿਅਲਟੀ ਇਹ ਗੱਲ ਹੈ। ਅੱਜ ਇੰਨੀ ਪ੍ਰਾਪਰਟੀ ਸਾਡੇ ਕੋਲ ਨਹੀਂ ਹੈਗੀ ਸਾਰੇ ਦੇਸ਼ ਕੋਲ ਜਿੰਨੀ ਬਾਬੇ ਲੈ ਕੇ ਬੈਠੇ ਨੇ। ਅਹ ਨੀਲਕੰਠ ਗਿਆ ਸੀ ਹੁਣ, ਟਰੱਕ ਗਿਰਿਆ ਸੀ ਉਹਦੇ ਅੰਦਰ, ਲੈਂਡਸਲਾਈਡ ਦੇ ਅੰਦਰ ਦੋ ਬੰਦੇ ਗਏ ਵਿਚਾਰੇ ਟਰੱਕ ਸਮੇਤ ਗੰਗਾ ਜੀ। ਉਹ ਖੁਦ ਅਫਸਰ ਜਿਹੜਾ ਉੱਥੇ ਦਾ ਆਈਪੀਐਸ ਅਫਸਰ ਹੈਗਾ, ਹੋਰ ਅਫਸਰ ਤੇ ਜਿੰਨੇ ਵੀ ਅਫਸਰ ਆਏ ਤੇ ਉਹਨਾਂ ਦਾ ਇਹ ਕਹਿਣਾ ਸੀ ਕਿ ਪਹਿਲੀ ਵਾਰ ਪੱਚੀ ਸਾਲ ਮੇਰੀ ਡਿਊਟੀ ਹੋ ਗਈ, ਮੈਂ ਪਹਿਲੀ ਵਾਰ ਉਹ ਕਿਸੇ ਗੋਤਾਖੋਰ ਨੂੰ ਵੜਦੇ ਹੋਏ ਦੇਖ ਰਿਹਾ। ਉਹਨੇ ਮੈਨੂੰ ਆਪ ਦਿਖਾਈ ਤੇ ਕਿੰਨੀ ਗੱਡੀਆਂ ਪਈਆਂ ਨੇ, ਕਿਸੇ ਨੇ ਨਹੀਂ ਕੱਢੀ ਅੱਜ ਤੱਕ। ਯਾਰ ਤੂੰ ਆਪਣੀ ਜਾਨ ਨੂੰ ਜੋਖਮ ਡਾਲ ਦੇ, ਗੱਡੀ ਕਢਾ ਦੇ, ਮੈਂ ਕਢਾ ਦਾਂਗੇ ਜੀ। ਆਏ ਆ ਤਾਂ ਪੰਜਾਬ ਤੋਂ ਕੁਛ ਨਾ ਕੁਛ ਤੋਂ ਕਰਕੇ ਜਾਵਾਂਗੇ ਬਈ, ਪੰਜਾਬ ਨੂੰ ਪੂਰੀ ਦੁਨੀਆ ਜਾਣਦੀ ਹੈ। ਮੈਂ ਕਿਹਾ
ਇਹ ਵਾਲੇ ਹੜ੍ਹ ਦੋ ਹਜ਼ਾਰ ਪੱਚੀ ਦੇ ਇਹ ਸਿਰਫ ਇੱਕ Trailer ਸੀ, ਪਿਕਚਰ ਹਲੇ ਬਾਕੀ ਆ।
ਪੱਚੀ ਸੁਣੋ, ਮੈਂ ਦੱਸ ਰਿਹਾ ਬਾਈ ਜੀ, ਮੈਂ ਦੱਸ ਰਿਹਾ ਛੱਬੀ ਸਤਾਈ ਅਠਾਈ ਕੋਈ ਵੱਡਾ ਹੜ੍ਹ ਆਉਣਾ, ਇਹ ਚੀਜ਼ ਦਾ ਧਿਆਨ ਰੱਖਿਓ।
ਇਹੋ ਜਿਹਾ ਅੱਗੇ ਹੋਰ ਕੀ ਖਤਰਨਾਕ ਹੜ੍ਹ ਰੋਕੇ ਜਾ ਸਕਦੇ ਸੀ?
ਮੈਂ ਇਸ ਚੀਜ਼ ਨੂੰ, ਹਾਂ, ਦੁਨੀਆ ਦੇ ਅੰਦਰ ਕੋਈ ਚੀਜ਼ ਹੈ ਜਿਹਨੂੰ ਨਹੀਂ ਰੋਕ ਸਕਦੇ।
ਹੁਣ ਭਾਜੀ ਇੰਨਾ ਹੜ੍ਹ ਆਇਆ, ਇਹ ਸਾਰਾ ਪਾਣੀ ਵੇਸਟ ਗਿਆ। ਆਪਾਂ ਨੇ ਕੀ ਕੀ ਕੀਤਾ? ਸਾਰਾ ਪਾਣੀ ਪਾਕਿਸਤਾਨ ਨੂੰ ਛੱਡਤਾ, ਆਪਣਾ ਨੁਕਸਾਨ ਕੀਤਾ ਪਲੱਸ ਉਹਨਾਂ ਦਾ ਵੀ ਕਰਤਾ। ਜਦ ਕਿ ਉੱਥੇ ਵੀ ਇਨਸਾਨ ਵਸਦੇ ਨੇ, ਉਹ ਵੀ ਰੱਬ ਦੀ ਬਣਾਈ ਮਖਲੂਕ ਹੈ। ਲਹਿੰਦਾ ਪੰਜਾਬ ਵੀ ਸਾਡਾ ਹੈ, ਚੜ੍ਹਦਾ ਪੰਜਾਬ ਵੀ ਸਾਡਾ ਹੈ, ਦੋਨੋਂ ਸਾਡੇ ਨੇ। ਹੁਣ ਤੁਸੀਂ ਦੇਖਿਆ ਹਿਮਾਚਲ ਪ੍ਰਦੇਸ਼ ਦੇ ਅੰਦਰ ਬੱਦਲ ਫਟਿਆ, ਉਹ ਕੀ ਕਿਹਦਾ ਨੁਕਸਾਨ ਹੋਇਆ? ਉਹਨਾਂ ਦਾ ਨੁਕਸਾਨ ਹੈ ਜਿਹੜੇ ਆਲਰੇਡੀ ਉਹ ਪਾਣੀ ਦੇ ਰਸਤੇ ਦੇ ਅੰਦਰ ਬੈਠੇ ਤੇ ਕਿਨਾਰੇ ਤੇ, ਉਹ ਜਿਹੜੇ ਪੁਰਾਣੇ ਮਕਾਨ ਤੇ ਜਿਹੜੇ ਜਿਨ੍ਹਾਂ ਦੇ ਕੋਈ ਵੀਹ ਸਾਲ, ਕੋਈ ਪੰਜਾਹ ਸਾਲ, ਕੋਈ ਸੌ ਸਾਲ, ਜਿਹਨਾਂ ਦੇ ਜੱਦੀ ਮਕਾਨ ਨੇ ਪੁਰਾਣੇ, ਉਹਨਾਂ ਨੂੰ ਬੋਰਾ ਵੀ ਇੰਨਾ ਵੀ ਫਰਕ ਨਹੀਂ ਪਿਆ।
ਹੂੰ ਜਿਹੜੇ ਕਿਨਾਰਿਆਂ ਤੇ ਜਿਨ੍ਹਾਂ ਦੇ ਘਰ ਸੀ, ਹੋਟਲ ਸੀ।
ਜਗ੍ਹਾ ਤੇ ਆਪਣਾ ਪ੍ਰੋਬਲਮ
ਮਲਿਕ ਸਾਹਿਬ, ਆਪਾਂ ਕਹਿ ਸਕਦੇ ਹਾਂ ਵੀ ਡਿਵੈਲਪਮੈਂਟ ਦੇ ਨਾਮ ਤੇ, ਜਿਹਦਾ ਕਹਿੰਦੇ ਨਾ ਵਿਕਾਸ, ਵਿਕਾਸ ਦੇ ਨਾਮ ਤੇ ਵਿਨਾਸ਼ ਹੋ ਰਿਹਾ, ਕਹਿ ਸਕਦੇ ਹਾਂ।
ਵਿਕਾਸ, ਹਾਂਜੀ ਹਾਂਜੀ, ਇਹ ਵਿਕਾਸ ਨਹੀਂ, ਇਹਨੂੰ ਵਿਨਾਸ਼ ਕਹਿ ਸਕਦੇ ਹਾਂ। ਅਗਰ ਹਿਮਾਚਲ ਨੂੰ ਕੋਈ ਪ੍ਰੋਬਲਮ ਹੋਏਗੀ ਜਾਂ ਕੋਈ ਜ਼ਿਆਦਾ ਪਾਣੀ ਆ, ਸਭ ਤੋਂ ਪਹਿਲਾ ਟਾਰਗੇਟ ਪੰਜਾਬ ਹੈ। ਬੱਦਲ ਫਟਿਆ, ਝੀਲ ਨੂੰ ਪਾਣੀ ਗਿਆ, ਝੀਲ ਤੋਂ ਫਿਰ ਪਾਣੀ ਸਾਰੀ ਜਗ੍ਹਾ, ਉਸ ਤੋਂ ਬਾਅਦ ਕਿੰਨਾ ਤਕੜਾ ਹੜ੍ਹ ਲੈ ਗਿਆ। ਅੱਜ ਵੀ ਜਿਹੜੇ ਬੰਦੇ ਪੱਥਰਾਂ ਦੇ ਥੱਲੇ ਦੱਬ ਗਏ ਤਾਂ ਉਹ ਕੱਢੇ ਨਹੀਂ ਗਏ।
ਸੈਲੀਬ੍ਰਿਟੀ ਦਾ ਚੱਕਰ ਦਾ ਦੱਸੋ, ਤੁਸੀਂ ਕੀ ਆਬਜ਼ਰਵ ਕੀਤਾ ਉਹਦਾ?
ਮੈਂ ਸੈਲੀਬ੍ਰਿਟੀ ਦੀ ਗੱਲ ਕਹੂੰ, ਮੈਂ ਦੇਖੋ ਮੈਂ ਇਹ ਨਹੀਂ ਕਹੂੰਗਾ ਕਿ ਸਾਰੇ ਪੰਜਾਂ ਉਂਗਲੀ ਇੱਕ ਬਰਾਬਰ ਨਹੀਂ ਹੈ, ਪਰ ਤਕਰੀਬਨ ਤਕਰੀਬਨ ਜਿਹੜੇ ਤਕਰੀਬਨ ਨਾ ਤੁਸੀਂ ਆਪ ਦੇਖ ਲਓ, ਘੱਟ ਤੋਂ ਘੱਟ ਵੀ ਵੀਹ ਤੋਂ ਪੱਚੀ ਵੀਡੀਓ ਇਹੋ ਜਿਹੇ ਵਾਇਰਲ ਹੋਏ ਜਿਹੜੇ ਖੁਦ ਪਿੰਡ ਵਾਲੇ ਕਹਿ ਰਹੇ ਨੇ ਇਹ ਕੁਛ ਨਹੀਂ ਕਰ ਰਹੇ, ਇਹ ਸਿਰਫ ਫੋਟੋ ਖਿਚਾ ਰਹੇ ਨੇ ਜਾਂ ਗੇੜਾ ਮਾਰ ਰਹੇ ਨੇ। ਆਪਾਂ ਅੱਜ ਕੀ ਕਰਦੇ, ਵੀਹ ਰੁਪਏ ਦੀ ਪਾਣੀ ਦੀ ਬੋਤਲ ਲੈ ਲਈ, ਚਿਪਸ ਕੁਰਕੁਰੇ ਲੈ ਲਏ, ਹਿਲ ਸਟੇਸ਼ਨ ਜਾ ਰਹੇ, ਉੱਥੇ ਜਾ ਕੇ ਬੋਤਲ ਸੱਟਤੀ ਪਾਣੀ ਦੀ, ਚਿਪਸ ਦਾ ਪੈਕਟ।
ਆਪਾਂ ਸੋਚ ਲੈਂਦੇ ਵੀ ਮੇਰੇ ਕਿਤੇ ਮੇਰੇ ਸੱਟਣ ਨਾਲ ਕਿਹੜਾ ਕੋਈ।
ਜਦ ਕਿ ਹਜ਼ਾਰ ਸਾਲ ਇਹ ਪੋਲਿਊਸ਼ਨ, ਹਜ਼ਾਰ ਸਾਲ ਵਾਸਤੇ ਇਹ ਨਾ ਤੇ ਇਹ ਸੜੇਗੀ, ਨਾ ਪੋਲੀਥੀਨ ਖਤਮ ਹੋਏਗੀ, ਨਾ ਉਹ ਬੋਤਲ ਖਤਮ ਹੋਏਗੀ। ਆਪਾਂ ਹੀ ਸੱਟੀ ਜਾ ਰਹੇ ਹਾਂ। ਭਾਜੀ ਸੋਚੋ ਤੁਸੀਂ, ਸਾਰੀ ਆਪਣੇ ਸਾਰੀ ਦੁਨੀਆ ਨੂੰ ਪ੍ਰਿਥਵੀ ਤੋਂ ਜਦੋਂ ਆਕਸੀਜਨ ਮਿਲਦੀ ਹੈ, ਜਾਂ ਤਾਂ ਪੇੜ ਤੋਂ ਮਿਲਦੀ ਹੈ, ਪਹਾੜਾਂ ਤੋਂ ਮਿਲਦੀ ਹੈ। ਜਦੋਂ ਆਪਾਂ ਪਹਾੜ ਦੇ ਉੱਪਰ ਬਲੋਕੇਜ ਮਾਰ ਦਾਂਗੇ ਤਾਂ ਆਕਸੀਜਨ ਕਿੱਥੋਂ ਲੈਵਾਂਗੇ?
ਬਈ ਇਹ ਦੱਸੋ, ਇਸ ਵਾਰ ਜਿਹੜੇ ਹੜ੍ਹ ਆਏ ਨੇ ਉਹ ਮੈਨ ਮੇਡ ਨੇ ਜਾਂ ਕੁਦਰਤੀ ਨੇ?
ਦੇਖੋ ਤਕਰੀਬਨ ਦੇਖਿਆ ਜਾਵੇ ਜਿਸ ਹਿਸਾਬ ਨਾਲ ਸਾਰੀ ਨਹਿਰਾਂ ਬੰਦ ਕਰਤੀ, ਜਿਵੇਂ ਸਰਹੰਦ ਫੀਡਰ ਬੰਦ ਕਰਤੀ, ਭਾਖੜਾ ਮੇਨ ਲਾਈਨ ਦਾ ਪਾਣੀ ਘਟਾਤਾ, ਰਾਜ ਰਾਜਗੜ੍ਹ ਕੈਨਾਲ ਬੰਦ ਕਰਤੀ, ਬਹੁਤ ਸੀ ਨਹਿਰਾਂ ਜਿੱਥੇ ਇਹਨਾਂ ਨੇ ਪੰਜਾਬ ਦੇ ਅੰਦਰ ਬੰਦ ਕੀਤੀਆਂ ਨੇ। ਤੇ ਜਦ ਕਿ ਅਗਰ ਚਾਹੁੰਦੇ ਤਾਂ ਉਹਨਾਂ ਦੇ ਅੰਦਰ ਪਾਣੀ ਛੱਡ ਕੇ ਪਾਣੀ ਥੋੜਾ ਬਹੁਤ ਡਾਊਨ ਹੋ ਸਕਦਾ।
ਕਿ ਹੁਣ ਤਾਂ ਜਣਾ ਖਣਾ ਐਨਜੀਓ ਬਣਾ ਲੈਂਦਾ ਹੈ। ਕਈ ਬੰਦੇ ਨਾ ਇਹ ਸੋਚਦੇ ਨੇ ਕਿ ਜਿਹੜੇ ਇਹ ਸੰਸਥਾਵਾਂ ਬਣੀਆਂ ਹੋਈਆਂ ਨੇ, ਐਨਜੀਓ ਬਣੇ ਨੇ, ਇਹਨਾਂ ਨੂੰ ਪਤਾ ਨਹੀਂ ਕਿੰਨਾ ਲੱਖਾਂ ਰੁਪਇਆ ਆਉਂਦਾ ਹੋਵੇਗਾ। ਹੁਣ ਇਹ ਕੋਈ ਟਰੱਕ ਦੇ ਕੇ ਜਾ ਰਿਹਾ, ਕੋਈ ਇਹਨਾਂ ਨੂੰ ਕਿਸ਼ਤੀ ਦੇ ਕੇ ਜਾ ਰਿਹਾ, ਕੋਈ ਕੈਮਰੇ ਦੇ ਰਿਹਾ, ਕੋਈ ਫਲਾਣਾ ਦੇ ਰਿਹਾ, ਕੋਈ ਇੰਨਾ ਦੇ ਰਿਹਾ। ਪਰ ਉਹਨੂੰ ਇਹ ਨਹੀਂ ਪਤਾ ਹੈ ਕਿ ਜਿਹੜਾ ਬੰਦਾ ਸੇਵਾ ਭਾਵ ਨਾਲ ਕੰਮ ਕਰਦਾ, ਉਹਦੇ ਲਈ ਇਹ ਸਾਰਾ ਸਮਾਨ ਮਿੱਟੀ ਹੈ। ਹੁਣ ਆਪਣੇ ਕੰਮ ਨੂੰ ਲੋਕਾਂ ਨੇ ਬਿਜ਼ਨਸ ਬਣਾ ਲਿਆ, ਇਹਨੂੰ ਬਿਜ਼ਨਸ ਵੱਲ ਦੇਖਦੇ ਨੇ ਕਿ ਮੈਂ ਅਗਰ ਇਹਨੂੰ ਟਾਈਮ ਦਿੱਤਾ ਇੱਕ ਮਹੀਨਾ ਆਪਣੇ ਐਨਜੀਓ ਨੂੰ, ਤਾਂ ਉਹ ਪਹਿਲੇ ਸਭ ਤੋਂ ਪਹਿਲਾਂ ਆਪਣੀ ਇਨਕਮ ਭਾਲਦਾ ਹੈ ਕਿ ਵੀ ਮੈਨੂੰ ਇਨਕਮ ਕਿੰਨੀ ਹੋਏਗੀ, ਡੋਨੇਸ਼ਨ ਕਿੰਨਾ ਆਏਗਾ। ਤੁਸੀਂ ਆਪ ਦੇ ਬਾਰੇ ਨਾ ਸੋਚੋ ਕਿ ਮੈਂ ਕੁਝ ਬੈਨੀਫਿਟ ਲੈ ਲਾਂ, ਤੁਸੀਂ ਆਉਣ ਵਾਲੀ ਜਨਰੇਸ਼ਨ ਲਈ ਕੰਮ ਕਰੋ
ਵੀ ਉਹਨਾਂ ਨੂੰ ਆਪਾਂ ਸੇਵ ਕਰ ਸਕੀਏ,
ਤਾਂ ਕਿ ਆਪਾਂ ਉਹਨਾਂ ਨੂੰ ਸੇਵ ਕਰ ਸਕੀਏ, ਆਪਣੇ ਲਈ ਕਰਾਂ। ਹੁਣ ਮਾਂ ਪਿਓ ਦੀ ਜ਼ਿੰਮੇਵਾਰੀ ਕੀ ਹੁੰਦੀ ਹੈ? ਉਹ ਆਪਣੇ ਲਈ ਕਮਾਉਂਦੇ ਆ, ਉਹ ਆਪਣੀ ਔਲਾਦ ਲਈ ਕਮਾਉਂਦਾ ਹੈ, ਆਪਣੀ ਪੀੜ੍ਹੀ ਲਈ ਕਮਾਉਂਦਾ ਹੈ। ਅਗਰ ਕੋਈ ਸੋਹਣਾ ਘਰ ਬਣਾਇਆ, ਕੋਈ ਜ਼ਮੀਨ ਜਾਇਦਾਦ ਲਿੱਤੀ, ਕੋਈ ਸੋਹਣੀ ਗੱਡੀ ਲਿੱਤੀ ਨਾ, ਤਾਂ ਉਹ ਆਪਣੀ ਆਉਣ ਵਾਲੀ ਜਨਰੇਸ਼ਨ ਲਈ ਲੈ ਕੇ ਜਾਂਦਾ ਉਹ ਬੰਦਾ। ਤੇ ਸਰਕਾਰ ਨੂੰ ਵੀ ਇਹ ਕੰਮ ਕਰਨਾ ਚਾਹੀਦਾ। ਸਰਕਾਰ ਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਯਾਰ ਇਹ ਮੈਂ ਅਗਰ ਕੰਮ ਕਰਤਾ ਜੇ ਸ਼ਾਇਦ ਅਗਲੇ ਪੰਜ ਸਾਲ ਬਾਅਦ ਮੇਰੀ ਸਰਕਾਰ ਨਾ ਹੋਵੇ। ਕੁਝ ਆਪਣੇ ਪੰਜਾਬ ਦੇ ਅੰਦਰ ਸ਼ਰਾਰਤੀ ਅਨਸਰ ਇਹੋ ਜਿਹੇ ਰਹਿੰਦੇ ਨੇ ਜਿਨ੍ਹਾਂ ਨੇ ਰੀਅਲ ਦੇ ਅੰਦਰ ਜਿਹੜਾ ਰਾਸ਼ਨ ਅੰਦਰ ਪਹੁੰਚਣਾ ਨਹੀਂ ਨਾ, ਉੱਥੇ ਪਹੁੰਚਣ ਨਹੀਂ ਦਿੱਤਾ, ਪਹਿਲੇ ਲੁੱਟ ਖੋਹ ਕਰਨੀ ਸ਼ੁਰੂ ਕਰ ਦਿੱਤੀ।
ਵਜ੍ਹਾ ਬਈ?
ਜਿਵੇਂ ਹੁਣ ਕਿਸੇ ਨੂੰ ਮਹੀਨੇ ਦਾ ਰਾਸ਼ਨ ਚਾਹੀਦਾ ਹੈ, ਰਾਸ਼ਨ ਆ ਗਿਆ ਘੱਟ ਤੋਂ ਘੱਟ ਦਸ ਦਸ ਸਾਲ ਦਾ ਇੰਨਾ ਰਾਸ਼ਨ ਆਇਆ, ਸੌ ਸੌ ਟਰਾਲੀਆਂ ਲਾਈਨ 'ਚ ਲੱਗੀਆਂ ਦੀ ਜਿਹੜੀ ਜਿਨ੍ਹਾਂ ਦਾ ਰਾਸ਼ਨ ਨਹੀਂ ਉਤਰ ਰਿਹਾ। ਅੱਜ ਵੀ ਮੇਰੇ ਕੋਲ ਕੋਲ ਹੈ, ਅੱਜ ਵੀ ਲਗਾਤਾਰ ਕੋਲ ਆ ਰਹੀਆਂ, ਭਾਜੀ ਕਿੱਥੇ ਰਾਸ਼ਨ ਲੈ ਕੇ ਜਾਈਏ। ਅੰਧ ਵਿਸ਼ਵਾਸ ਨੇ ਸਾਡੇ ਦੇਸ਼ ਨੂੰ ਖਾ ਲਿਆ, ਰਿਅਲਟੀ ਇਹ ਗੱਲ ਹੈ। ਅੱਜ ਇੰਨੀ ਪ੍ਰਾਪਰਟੀ ਸਾਡੇ ਕੋਲ ਨਹੀਂ ਹੈਗੀ ਸਾਰੇ ਦੇਸ਼ ਕੋਲ ਜਿੰਨੀ ਬਾਬੇ ਲੈ ਕੇ ਬੈਠੇ ਨੇ। ਅਹ ਨੀਲਕੰਠ ਗਿਆ ਸੀ ਹੁਣ, ਟਰੱਕ ਗਿਰਿਆ ਸੀ ਉਹਦੇ ਅੰਦਰ, ਲੈਂਡਸਲਾਈਡ ਦੇ ਅੰਦਰ ਦੋ ਬੰਦੇ ਗਏ ਵਿਚਾਰੇ ਟਰੱਕ ਸਮੇਤ ਗੰਗਾ ਜੀ। ਉਹ ਖੁਦ ਅਫਸਰ ਜਿਹੜਾ ਉੱਥੇ ਦਾ ਆਈਪੀਐਸ ਅਫਸਰ ਹੈਗਾ, ਹੋਰ ਅਫਸਰ ਤੇ ਜਿੰਨੇ ਵੀ ਅਫਸਰ ਆਏ ਤੇ ਉਹਨਾਂ ਦਾ ਇਹ ਕਹਿਣਾ ਸੀ ਕਿ ਪਹਿਲੀ ਵਾਰ ਪੱਚੀ ਸਾਲ ਮੇਰੀ ਡਿਊਟੀ ਹੋ ਗਈ, ਮੈਂ ਪਹਿਲੀ ਵਾਰ ਉਰੇ ਕਿਸੇ ਗੋਤਾਖੋਰ ਨੂੰ ਵੜਦੇ ਹੋਏ ਦੇਖ ਰਿਹਾ। ਉਹਨੇ ਮੈਨੂੰ ਆਪ ਦਿਖਾਈ ਤੇ ਕਿੰਨੀ ਗੱਡੀਆਂ ਪਈਆਂ ਨੇ, ਕਿਸੇ ਨੇ ਨਹੀਂ ਕੱਢੀ ਅੱਜ ਤੱਕ। ਯਾਰ ਤੂੰ ਆਪਣੀ ਜਾਨ ਨੂੰ ਜੋਖਮ ਡਾਲ ਦੇ, ਗੱਡੀ ਕਢਾ ਦੇ, ਮੈਂ ਕਢਾ ਦਾਂਗੇ ਜੀ। ਆਏ ਆ ਤਾਂ ਪੰਜਾਬ ਤੋਂ ਕੁਛ ਨਾ ਕੁਛ ਤਾਂ ਕਰਕੇ ਜਾਵਾਂਗੇ। ਬਈ ਪੰਜਾਬ ਨੂੰ ਪੂਰੀ ਦੁਨੀਆ ਜਾਣਦੀ ਹੈ ਮਗਾ।